ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੀ ਹੈਲੋ ਟਾਈਮਸ ਦੇ ਨਾਲ ਤੇ ਇਸ ਵਕਤ ਅਸੀਂ ਵਾਰਡ ਨੰਬਰ 35 ਦੇ ਵਿੱਚ ਖੜੇ ਹਾਂ। ਅਗਰ ਵਾਰਡ ਨੰਬਰ 35 ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਹਵਾ ਪਾਣੀ ਜਿਹੜਾ ਆ ਇੱਥੋਂ ਦੀਆਂ ਮੇਨ ਮੁੱਖ ਸਮੱਸਿਆਵਾਂ ਨੇ ਤੇ ਨਵੀਨੀਕਰਨ ਦਾ ਪਰਿੰਦਾ ਵੀ ਜਿਹੜਾ ਆ ਕਦੇ-ਕਦੇ ਜਿਹੜਾ ਆ ਇੱਥੇ ਨਜ਼ਰ ਆਂਦਾ ਆ ਔਰ ਨਵੀਨੀਕਰਨ ਦੇ ਨਾਮ ਦੇ ਉੱਤੇ ਵੀ ਜਿਹੜਾ ਵੋਟਾਂ ਜ਼ਰੂਰ ਇੱਥੇ ਲੋਕ ਮੰਗਦੇ ਨੇ। ਇਸ ਸਮੇਂ ਜਿਹੜਾ ਆ ਸਾਡੇ ਨਾਲ ਕਾਂਗਰਸੀ ਵਰਕਰ ਅਤੇ ਜਿਹੜੇ ਨੋਮੀਨੇਟ ਹੋਏ ਨੇ ਅਵਸਥੀ ਫੈਮਿਲੀ ਤੋਂ ਮੌਜੂਦ ਏ। ਸੋ ਉਹਨਾਂ ਦੇ ਗੱਲਬਾਤ ਵੀ ਕਰਾਂਗੇ ਅਤੇ ਜਾਣ ਲਾਂਗੇ ਕਿ ਇਸ ਇਲਾਕੇ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਕਿੱਦਾਂ ਕਿੱਦਾਂ ਦੀਆਂ ਸਮੱਸਿਆਵਾਂ ਆ ਰਹੀਆਂ ਨੇ ਤੇ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅਗਰ ਵਾਰਡ ਨੰਬਰ 35 ਦੀ ਗੱਲ ਕੀਤੀ ਜਾਵੇ ਤੇ ਕਿੱਦਾਂ ਦੀਆਂ ਜਿਹੜੀਆਂ ਨੇ ਸਮੱਸਿਆਵਾਂ ਜਿਹੜੀਆਂ ਨੇ ਸੁਣਨ ਨੂੰ ਮਿਲ ਰਹੀਆਂ?
ਅਸੀਂ ਪਾਣੀ ਦੇ ਰਿਗਾਰਡਿੰਗ ਬਹੁਤ ਸੁਣ ਰਹੇ ਹਾਂ, ਦਿੱਕਤ ਆ ਰਹੀ ਹੈ। ਕਈਆਂ ਨੇ ਸਾਨੂੰ ਰੋਡਸ ਦੇ ਰਿਗਾਰਡਿੰਗ ਕਿਹਾ ਹੈ। ਹੁਣ ਸਾਡਾ ਬਸ ਇਹੀ ਹੈ, ਜਿੱਤੀਏ ਤੇ ਜੋ ਉਹਨਾਂ ਦੀ ਪ੍ਰੋਬਲਮਸ ਹੈ ਉਹਨਾਂ ਨੂੰ ਖਤਮ ਕਰਨਾ, ਤਾਂ ਕਿ ਮਿਨਰਲ ਵਾਟਰ ਵਾਲੀ ਵੀ ਚੀਜ਼ਾਂ ਇੱਥੇ ਆਉਣ ਤੇ ਲੋਕ ਸੈਟੀਸਫਾਈਡ ਹੋਣ।
ਮੰਨਦੇ ਹੋ ਕਿ TDS level ਜਿਹੜਾ ਲਗਾਤਾਰ ਵੱਧ ਰਿਹਾ, ਜਿਹਦੇ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਸਮੱਸਿਆਵਾਂ ਆ ਰਹੀਆਂ ਨੇ, ਹੱਲ ਕੀ ਆ?
ਹੱਲ ਇਹੀ ਹੈ ਕਿ ਮਿਨਰਲ ਵਾਟਰ ਆਵੇ ਤੇ ਚੀਜ਼ਾਂ ਸੌਰਟ ਆਊਟ ਹੋਣ। ਕੰਮ ਕਰਾਂਗੇ ਤੇ ਚੀਜ਼ਾਂ ਹੋਣਗੀਆਂ।
ਜੀ, ਕੀ ਕਹੋਗੇ ਜੀ?
ਦੇਖੋ ਜੀ, ਜਿਹੜੇ ਟਿਊਬਵੈੱਲਸ ਲੱਗੇ ਹੋਏ ਨੇ, ਉਹ ਟਿਊਬਵੈੱਲ ਦੇ ਵਿੱਚ ਅਸੀਂ ਆਰਓ ਸਿਸਟਮ ਕਰਾਂਗੇ, ਸੋ that ਜਿਹੜੀ ਲੋਕਾਂ ਨੂੰ TDS ਵਾਲੀ ਪ੍ਰੋਬਲਮ ਆ ਰਹੀ ਹੈ। ਕਾਫੀ ਘਰ ਇਹੋ ਜਿਹੇ ਨੇ ਜਿਹੜੇ ਡੇਲੀ ਵੇਜਿਸ ਵਾਲੇ ਆ, ਡੇਲੀ ਕਮਾਉਣ ਵਾਲੇ ਆ, ਹਰੇਕ ਬੰਦਾ ਆਰਓ ਨਹੀਂ ਲਵਾ ਸਕਦਾ। ਉਹ ਆਰਓ ਲਵਾ ਕੇ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀ ਇੱਕ ਤਕਨੀਕ ਅਪਣਾਈਏ ਕਿ ਹਰੇਕ ਬੰਦੇ ਦੀ ਜਿਹੜੀ ਪ੍ਰੋਬਲਮ ਆ ਉਹ ਸੌਰਟ ਆਊਟ ਹੋ ਜੇ।
ਸੋ ਕਹਿ ਰਹੇ ਨੇ ਕਿ ਆਰਓ ਸਿਸਟਮ ਜਿਹੜਾ ਹਰ ਇੱਕ ਗਰੀਬ ਬੰਦਾ ਜਿਹੜਾ ਆ ਉਹ ਨਹੀਂ ਲਾ ਸਕਦਾ, ਕਿਉਂਕਿ ਪਾਣੀ ਤਾਂ ਹਰ ਇੱਕ ਨੇ ਪੀਣਾ ਹੈ ਨਾ, ਤੇ ਜੇ ਪਾਣੀ ਨੂੰ ਜਿਹੜਾ ਹੈ ਜਿੱਥੇ ਟਿਊਬਵੈੱਲ ਹੈ ਉੱਥੇ ਹੀ ਜਿਹੜਾ ਫਿਲਟਰ ਲਗਾ ਦਿੱਤਾ ਜਾਵੇ ਤੇ ਪਾਣੀ ਜਿਹੜਾ ਸਾਫ਼ ਸੁਥਰਾ ਪਹੁੰਚੇਗਾ, ਸਾਫ਼ ਸੁਥਰਾ ਪਹੁੰਚੇਗਾ ਤੇ ਲੋਕ ਬਿਮਾਰ ਨਹੀਂ ਹੋਣਗੇ। ਗੱਲਬਾਤ ਜਾਰੀ ਰਹੇਗੀ। ਸਰ, ਏਅਰ ਇੰਡੈਕਸ ਦੀ ਗੱਲ ਕਰ ਲੈਂਦੇ ਹਾਂ। ਲਗਾਤਾਰ ਏਅਰ ਕੁਆਲਿਟੀ ਇੰਡੈਕਸ ਜਿਹੜਾ ਆ ਉਹ ਖਰਾਬ ਹੋ ਰਿਹਾ ਆ, ਹਵਾ ਦਾ ਬਹੁਤ ਬੁਰਾ ਹਾਲ ਆ। ਅਜਿਹੇ ਦੇ ਵਿੱਚ ਹੱਲ ਕੀ ਆ?
ਦੇਖੋ ਜੀ, ਜਿਹੜਾ ਇੰਡਸਟਰੀ ਹੈਗੀ ਆ, ਇੰਡਸਟਰੀ ਦੇ ਪੋਲਿਊਸ਼ਨ ਬੋਰਡ ਇੱਕ ਬਣਾਇਆ ਗਿਆ, ਉਹ ਨਾਮ ਦਾ ਤੁਸੀਂ ਆਪ ਦੀ ਸਰਕਾਰ ਜਿਹੜੀ ਆਈ ਹੋਈ ਆ, ਇਹਨਾਂ ਨੇ ਬੜੇ ਵਾਅਦੇ ਕੀਤੇ ਸੀ ਆਮ ਜਨਤਾ ਦੀ, ਆਮ ਪਾਰਟੀ ਦੀ। ਅੱਜ ਵੀ ਦੇਖੋ ਜਿਹੜੀਆਂ ਟਿਕਟਾਂ ਨੇ ਉਹ ਕਿਹਨੂੰ ਕਿਹਨੂੰ ਦਿੱਤੀਆਂ ਜਾ ਰਹੀਆਂ। ਮੈਂ ਕਿਸੇ ਦਾ ਨਾਮ ਨਹੀਂ ਕਰਨਾ, ਨਾ ਟਿੱਪਾ ਟਿੱਪਣੀ ਕਰਨੀ ਹੈ। ਇੰਡਸਟਰੀ ਜਿਹੜੀ ਜ਼ਿਆਦਾ ਹੈ ਉਹ ਪੋਲਿਊਸ਼ਨ ਬੋਰਡ ਦਾ ਇੱਕ ਪ੍ਰੋਜੈਕਟ ਹੁੰਦਾ ਕਿਸੇ ਵੀ ਇੰਡਸਟਰੀ ਦੇ ਵਿੱਚ। ਜਿਹੜਾ ਆਪਣਾ ਹੁਣ ਪਿੱਛੇ ਜੇ ਲੱਖਾ ਸਿਧਾਣਾ ਜੀ ਨੇ ਵੀ ਚੱਕਿਆ ਸੀਗਾ ਪਾਣੀ ਦਾ ਰੌਲਾ ਗੰਦੇ ਨਾਲੇ ਵਾਲਾ। ਅਗਰ ਪੋਲਿਊਸ਼ਨ ਬੋਰਡ ਨੇ ਇੱਕ ਜਗ੍ਹਾ ਤਹਿਤ ਕੀਤੀ ਹੁੰਦੀ ਹੈ, ਇੱਕ ਫੈਕਟਰੀ ਦੇ ਪਿੱਛੇ ਸਫੇਦੇ ਲਾਣੇ ਹੁੰਦੇ ਆ, ਜਿਹਨੂੰ STP plant ਵੀ ਕਿਹਾ ਜਾਂਦਾ। ਉਹੋ ਜਿਹੇ ਪਲਾਂਟ ਸਾਡੇ 70 ਤੋਂ 80% ਏਰੀਆ ਇਹੋ ਜਿਹਾ ਜਿੱਥੇ ਉਹ ਨਹੀਂ ਐਪਲੀਕੇਬਲ ਹੋਇਆ ਹੋਇਆ। ਅਸੀਂ ਦੇਖੋ ਅੱਗੇ ਵਾਲੇ ਆਉਣ ਵਾਲੇ ਟਾਈਮ ਤੇ ਜੇ ਰੱਬ ਨੇ ਚਾਹਿਆ, ਮੇਅਰ ਕਾਂਗਰਸ ਦਾ ਬਣਿਆ, ਤੇ ਅਸੀਂ ਇਹੋ ਜਿਹੀਆਂ ਤਕਨੀਕਾਂ ਪੋਲੂਸ਼ਨ ਬੋਰਡ ਨੂੰ ਆਪਣੇ ਨਾਲ ਲੈ ਕੇ ਇਹ ਸੋਰਟ ਆਊਟ ਕਰਾਵਾਂਗੇ।
ਸੋ ਦੇਖੋ, ਬਹੁਤ ਅਹਿਮ ਗੱਲ ਕੀਤੀ ਆ, ਕਿਉਂਕਿ ਸਵਾਲ ਜਿਹੜਾ ਆ ਪਾਣੀ ਦਾ ਆ, ਹਵਾ ਦਾ ਆ, ਸਵਾਲ ਜਿਹੜਾ ਆ ਆਉਣ ਵਾਲੀ ਜ਼ਿੰਦਗੀ ਦਾ ਆ। ਤੁਸੀਂ ਵੇਖ ਸਕਦੇ ਹੋ ਛੋਟੇ ਛੋਟੇ ਬੱਚੇ ਨੇ ਔਰ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਜੇ ਭਵਿੱਖ ਲਈ ਸੋਚਣਾ ਆ ਤੇ ਜ਼ਰੂਰ ਜਿਹੜਾ ਆ ਸਾਨੂੰ ਜਾਗਣਾ ਪਏਗਾ। ਇੰਡਸਟਰੀ ਨੂੰ ਜਿਹੜਾ ਆ ਇੰਡਸਟਰੀ ਵਾਲੀ ਜਿੱਥੇ ਜਗ੍ਹਾ ਦੇਣੀ ਚਾਹੀਦੀ ਆ, ਉੱਥੇ ਹੀ ਨਾਲ ਦੀ ਨਾਲ ਇਹ ਖਿਆਲ ਰੱਖਣਾ ਚਾਹੀਦਾ ਕਿ ਪੋਲਿਊਸ਼ਨ ਬੋਰਡ ਜਿਹੜਾ ਆ ਉਹ ਆਪਣਾ ਕੰਮ ਜਿਹੜਾ ਠੀਕ ਠਾਕ ਕਰ ਵੀ ਰਿਹਾ ਆ, ਭਾਵ ਕਿ ਧੂਏ ਤੋਂ ਅਸੀਂ ਬਚ ਰਹੇ ਆ ਕਿ ਬਸ ਲਾਲਚ ਦੇ ਵਿੱਚ ਜਿਹੜਾ ਆ ਧੂਆਂ ਜਿਹੜਾ ਛਕੀ ਜਾ ਰਿਹਾ, ਗੰਦਾ ਪਾਣੀ ਛਕੀ ਜਾ ਰਿਹਾ। ਗੱਲਬਾਤ ਹੋਰ ਵੀ ਆ, ਇੱਕ ਨਵੀਨੀਕਰਨ ਦੀ ਵੀ ਗੱਲ ਆਂਦੀ ਆ। ਕਹਿੰਦੇ ਆ ਹਰ ਵਾਰ ਜਦੋਂ ਵੀ ਇਲੈਕਸ਼ਨ ਹੁੰਦੇ, ਕਹਿੰਦੇ ਨਵੀਨੀਕਰਨ ਕਰਾਂਗੇ, ਮੁਹੱਲੇ ਦੀ ਨੁਹਾਰ ਬਦਲਾਂਗੇ। ਕੀ ਕਦੇ ਤੁਸੀਂ ਨੁਹਾਰ ਬਦਲਦੀ ਦੇਖੀ ਆ?
ਹਾਲੇ ਤੱਕ ਤੇ ਦੇਖੀ ਨਹੀਂ, ਬਟ ਹੁਣ ਅਸੀਂ ਜਿੱਤ ਕੇ ਇਹ ਚੀਜ਼ ਕਰਨਾ ਚਾਹੁੰਦੇ, ਪ੍ਰੂਵ ਕਰਨਾ ਚਾਹੁੰਦੇ ਕਿ ਨੁਹਾਰ ਕਿੱਦਾਂ ਬਦਲੀ ਜਾਂਦੀ ਹੈ।
ਜੀ, ਕੋਈ ਪਲਾਨ ਹੈਗਾ ਜੀ?
ਪਲਾਨ ਦੇਖੋ ਜੀ, A B C ਤਿੰਨ ਪਲਾਨ ਨੇ। ਮੈਂ ਡਿਸਕਲੋਜ਼ ਨਹੀਂ ਕਰਨਾ ਕਿਉਂਕਿ ਤੁਸੀਂ ਪੱਤਰਕਾਰ ਭਰਾਵਾਂ ਨੇ ਸਾਰਿਆਂ ਕੋਲ ਜਾਣਾ। ਮੈਂ ਡਿਸਕਲੋਜ਼ ਜਿੱਤ ਤੋਂ ਬਾਅਦ ਤੁਹਾਨੂੰ ਜ਼ਰੂਰ ਬੁਲਾ ਕੇ ਮੈਂ ਆਪਣਾ ਇੰਟਰਵਿਊ ਦਊਂਗਾ ਭਾਜੀ, ਇਹ ਮੇਰੀ ਪਲਾਨ ਹੈ।
ਕਹਿੰਦੇ ਜੀ ਪਲੈਨਿੰਗ ਕਰ ਚੁੱਕੇ ਆ, ਕਿਉਂਕਿ ਪੜ੍ਹਿਆ ਲਿਖਿਆ ਨੌਜਵਾਨ ਔਰ ਆਸ਼ੀਸ਼ ਅਵਸਥੀ ਜੀ ਦੀ ਗੱਲ ਕੀਤੀ ਜਾਵੇ ਤੇ ਪੜ੍ਹਿਆ ਲਿਖਿਆ ਨੌਜਵਾਨ ਜਿਹੜਾ ਪਲੈਨਿੰਗ ਨਾਲ ਚੱਲਦਾ ਆ। ਹੁਣ ਉਹ ਵਾਲਾ ਕੰਮ ਨਹੀਂ ਆ ਭਾਈ ਅਸੀਂ ਕਰ ਦਾਂਗੇ ਨਵੀਨੀਕਰਨ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਕੀਤਾ ਕੁਛ ਨਹੀਂ ਆ। ਗਲੀਆਂ ਦੇ ਹਾਲਾਤ ਤੁਸੀਂ ਵੇਖ ਹੀ ਲਏ ਹੋ, ਹਵਾ ਪਾਣੀ ਦਾ ਹਾਲਤ ਜਿਹੜਾ ਤੁਸੀਂ ਅਜਿਹਾ ਵੇਖਿਆ ਕਿ ਲੁਧਿਆਣੇ ਦੇ ਵਿੱਚ ਬਹੁਤ ਵੱਡਾ ਜਿਹੜਾ ਕਾਲੇ ਪਾਣੀ ਦਾ ਜਿਹੜਾ ਮੋਰਚਾ ਤੱਕ ਲਾਣਾ ਪਿਆ। ਕਾਰਨ ਕੀ ਸੀ? ਕਾਰਨ ਸੀ ਕਿ ਇੱਥੋਂ ਦੀ ਜਿਹੜੀ ਇੰਡਸਟਰੀ ਆ ਉਹ ਜੋ ਮਰਜ਼ੀ ਕਰੀ ਜਾ ਰਹੀ ਸੀ ਔਰ ਜਿਹੜੇ ਵਿਧਾਇਕ ਸੀ ਉਹ ਸੁੱਤੇ ਹੋਏ ਸੀ। ਸਰ, ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਇਸ ਹਲਕੇ ਦੀ, ਤੇ ਇਸ ਹਲਕੇ ਦੀਆਂ ਸਭ ਤੋਂ ਵੱਡੀਆਂ ਸਮੱਸਿਆਵਾਂ ਕਿਹੜੀਆਂ ਦਿਖਦੀਆਂ ਨੇ?
ਸਭ ਤੋਂ ਵੱਡੀ ਸਮੱਸਿਆ ਵਾ ਹੈਗਾ ਜੀ ਸਨੈਚ, ਚੋਰੀ। ਕੋਈ ਵੀ ਲੇਡੀਜ਼ ਅੱਜ ਦੀ ਡੇਟ 'ਚ ਸੇਫ ਨਹੀਂ ਹੈਗੀ। ਤੁਸੀਂ ਦੇਖ ਲਓ, 10, 15, 20 ਰੁਪਏ ਪਿੱਛੇ ਲੋਕੀ ਦਾ ਕਤਲ ਹੋ ਜਾਂਦਾ ਲੋਕਾਂ ਦਾ। ਇਹ ਦੇਖੋ, ਇਹ ਸਾਡੇ ਪੰਜਾਬ ਦੀ ਜਵਾਨੀ ਦਾ ਘਾਣ ਹੋ ਰਿਹਾ। ਆਮ ਆਦਮੀ ਪਾਰਟੀ ਦੇ ਨਾਲ ਆਉਣ ਨਾਲ ਨਸ਼ਾ ਵਧਿਆ, ਕੋਈ ਘਟਿਆ ਨਹੀਂ ਆ। ਹਰੇਕ ਜਗ੍ਹਾ ਤੇ ਤੁਸੀਂ ਦੇਖੋ ਨਸ਼ਾ ਵਿਕਦਾ ਪਿਆ। ਸਾਊਥ ਹਲਕੇ ਦੇ ਵਿੱਚ ਤਾਂ ਬਹੁਤ ਮਾੜਾ ਹਾਲ ਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹ ਵੀ STF ਦੀਆਂ ਜਿਹੜੀਆਂ ਕਮੇਟੀਆਂ ਹੈਗੀਆਂ, ਨਾਰਕੋਟਿਕ ਸੈੱਲ ਆ, ਉਹਨਾਂ ਨਾਲ ਮਿਲ ਕੇ ਇਹ ਵੀ ਕੋਈ ਪਲੈਨਿੰਗ ਕਰਾਂਗੇ ਕਿੱਦਾਂ ਹੋਵੇ।
ਤੁਸੀਂ ਕਿਹਾ 35 ਰੁਪਏ ਵਾਸਤੇ ਜਿਹੜਾ ਆ ਕਤਲ ਹੋ ਜਾਂਦਾ ਆ। ਦੁੱਖ ਲੱਗਦਾ ਜਦੋਂ ਅਜਿਹੀ ਜਿਹੜੀ ਆ ਕੰਨ ਨੂੰ ਆਪਾਂ ਨੂੰ ਗੱਲ ਸੁਣਨ ਨੂੰ ਮਿਲਦੀ ਆ ਕਿ ਮਾਤਰ 35 ਰੁਪਏ ਪਿੱਛੇ ਜਿਹੜਾ ਆ।
ਅਸੀਂ ਡੋਰ ਟੂ ਡੋਰ ਕਰਦੇ ਪਏ ਸੀਗੇ। ਡੋਰ ਟੂ ਕਰਦੇ ਕਰਦੇ ਇੱਕ ਮਾਤਾ ਸੀਗੀ ਜਿਹਦਾ ਇਕਲੌਤਾ ਪੁੱਤ ਸੀ, ਉਹ ਨਸ਼ੇ ਨਾਲ ਮਰ ਗਿਆ। ਅਸੀਂ ਉਹਦੇ ਕੋਲ ਵੋਟ ਨਹੀਂ ਮੰਗ ਸਕਦੇ, ਪਰ ਉਹਨੂੰ ਦਿਲਾਸਾ ਦੇ ਸਕਦੇ ਆ, ਮਾਤਾ ਇੱਕ ਵਾਰੀ ਸਾਨੂੰ ਮੌਕਾ ਦਿਓ, ਅਸੀਂ ਤੁਹਾਨੂੰ ਇਹ ਵਾਲੀਆਂ ਚੀਜ਼ਾਂ। ਦੇਖੋ, ਨੁਹਾਰ ਬਦਲਣਾ ਤੇ ਨੁਹਾਰ ਨੂੰ ਐਪਲੀਕੇਬਲ ਕਰਨਾ ਬਹੁਤ ਆ ਡਿਫਰੈਂਟ ਥਿੰਗ। ਰੱਬ ਨੇ ਚਾਹਿਆ ਤਾਂ ਅਸੀਂ ਬਹੁਤ ਕੁਝ ਚੇਂਜ ਕਰਾਂਗੇ, ਉਹ ਜਿੱਤਣ ਤੋਂ ਬਾਅਦ ਹੀ ਕਰਾਂਗੇ।
ਜੀ, ਕੀ ਕਹੋਗੇ ਨਸ਼ੇ ਤੇ?
ਸਰ ਦੇਖੋ, ਨਸ਼ਾ ਇੱਕ ਸਭ ਤੋਂ ਬੁਰੀ ਚੀਜ਼ ਹੈ ਜੋ ਇੱਕ ਘਰ ਨੂੰ ਬਰਬਾਦ ਕਰਕੇ ਛੱਡ ਦਿੰਦੀ ਹੈ। ਤੇ ਜੇ ਤੁਸੀਂ ਨਸ਼ੇ ਤੇ ਉੱਪਰ ਉੱਠੋ, ਛੱਡ ਦਿਓ ਇਸ ਚੀਜ਼ ਨੂੰ, ਤੇ ਤੁਸੀਂ ਜ਼ਿੰਦਗੀ 'ਚ ਜੋ ਪਾ ਸਕਦੇ ਹੋ ਨਾ, ਉਹ ਤੁਸੀਂ ਕਦੇ ਨਹੀਂ ਪਾ ਸਕਦੇ। ਤੁਹਾਨੂੰ ਲੱਗਦਾ ਸ਼ਾਇਦ ਤੁਹਾਡੇ ਕੋਲ ਰੋਜ਼ਗਾਰ ਨਹੀਂ ਹੈ, ਇਸ ਲਈ ਤੁਸੀਂ ਨਸ਼ੇ ਤੇ ਆ ਜਾਂਦੇ ਹੋ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਸਭ ਕੁਝ ਹੈਗਾ, ਬਸ ਸਹੀ ਤਰੀਕੇ ਨਾਲ ਚੱਲਣਾ ਹੁੰਦਾ ਤੇ ਜਿਹੜੇ ਨਸ਼ੇ ਨੂੰ ਵਧਾਵਾ ਦਿੰਦੇ ਆ, ਉਹਨਾਂ ਨੂੰ ਅਸੀਂ ਦੂਰ ਕਰਾਂਗੇ। ਇਹੀ ਸਾਡੀ ਕੋਸ਼ਿਸ਼ ਰਹੇਗੀ।
ਸੋ ਦੇਖਿਆ, ਨਸ਼ਾ ਜਿਹੜਾ ਆ, ਭਾਵੇਂ ਕੋਈ ਵੀ ਏਰੀਆ ਹੋਵੇ, ਜਦੋਂ ਕਿਸੇ ਮਾਂ ਦਾ ਪੁੱਤ ਜਿਹੜਾ ਆ ਭਰੀ ਜਵਾਨੀ 'ਚ ਨਸ਼ੇ ਦੇ ਕਰਕੇ ਇਸ ਜਹਾਂ ਤੋਂ ਤੁਰ ਜਾਂਦਾ ਆ ਤੇ ਅੱਖਾਂ ਦੇ ਵਿੱਚ ਹੰਝੂ ਆਉਂਦੇ ਨੇ। ਤੇ ਜੇ ਵਾਰਡ ਨੰਬਰ 35 ਦੀ ਗੱਲ ਕੀਤੀ ਜਾਵੇ ਤੇ ਕਿਹਾ ਜਾ ਰਿਹਾ ਨਸ਼ਾ ਬਹੁਤ ਆ, ਲੋਕ ਮਰ ਰਹੇ ਨੇ ਨਸ਼ੇ ਦੇ ਨਾਲ। ਜਦੋਂ ਲੋਕ ਮਰਦੇ ਹੋਣ ਨਸ਼ੇ ਦੇ ਨਾਲ ਤੇ ਕਹਿੰਦੇ ਵੋਟਾਂ ਮੰਗਣ ਨੂੰ ਦਿਲ ਨਹੀਂ ਕੀਤਾ। ਕਿਤੇ ਨਾ ਕਿਤੇ ਖਾਮੋਸ਼ੀ ਛਾ ਜਾਂਦੀ ਆ ਜਦੋਂ ਅਜਿਹੇ ਸਵਾਲ ਸਾਡੇ ਸਾਹਮਣੇ ਆਉਂਦੇ ਨੇ ਕਿ ਸਿਰਫ ਨਸ਼ੇ ਕਰਕੇ ਨੌਜਵਾਨ ਜਿਹੜੇ ਨੇ ਭਰੀ ਜਵਾਨੀ 'ਚ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਨਾਲ ਦੀ ਨਾਲ ਜਿਹੜੇ ਨੇ ਉਹਨਾਂ ਦੇ ਸਮਰਥਕ ਜਿਹੜੇ ਨੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ? ਕੀ ਨਾਮ ਕੀ ਹੈ ਜੀ?
ਮੀਨਾ ਸ਼ਰਮਾ।
ਹਾਂਜੀ, ਕੀ ਕਹੋਗੇ ਜੀ?
ਦੇਖੋ ਜੀ,
ਦੁੱਖ ਲੱਗਦਾ ਜਦੋਂ ਨਸ਼ੇ ਕਰਕੇ?
ਬਹੁਤ ਦੁੱਖ ਲੱਗਦਾ ਹੈ। ਇਹ ਜਿਹੜਾ ਦੁੱਖ ਆ, ਜਿਨ੍ਹਾਂ ਦੇ ਬੱਚੇ ਜਾਂਦੇ ਆ, ਉਹਨਾਂ ਦੇ ਮਾਪੇ ਨੂੰ ਪੁੱਛੋ। ਉਹ ਇੱਕ ਜਿਹੜਾ ਪਰਸਨ ਮਰਦਾ ਆ ਨਾ, ਉਹ ਛੁੱਟ ਜਾਂਦਾ, ਪਰ ਜਿਹੜੇ ਉਹਨਾਂ ਦੇ ਪਿੱਛੇ ਫੈਮਿਲੀ ਨਾ, ਉਹ ਨਿੱਤ ਮਰਦੀ ਹੈ। ਨਾ ਉਹ ਘਾਟ ਪੂਰੀ ਹੋ ਸਕਦੀ ਏ ਔਰ ਨਾ ਉਹ ਲੋਕ ਜਿਹੜੇ ਆ ਆਪਣੇ ਆਪ ਨੂੰ ਸਮਾਜ ਦੇ ਵਿੱਚ ਜਿਹੜੇ ਉੱਪਰ ਉੱਠਣ ਵਾਸਤੇ ਪਰ ਕਰ ਸਕਦੇ ਆ, ਕਿਉਂਕਿ ਉਹਨਾਂ ਦੇ ਢਿੱਡ ਦੇ ਅੰਦਰ ਬਹੁਤ ਵੱਡਾ ਗਮ ਹੁੰਦਾ ਹੈ। ਜਿਨ੍ਹਾਂ ਦਾ ਬੱਚਾ, ਕਿਉਂਕਿ ਤੁਸੀਂ ਇਹ ਦੇਖ ਲਓ, ਕੋਈ ਚਾਰ ਘਰ ਛੱਡ ਦਿਓ ਤੇ ਪੰਜਵਾਂ ਘਰ ਹੋਊਗਾ ਜੇ ਕੋਈ ਬਚਿਆ ਹੋਊਗਾ ਤੇ। ਪਰ ਉਹ ਜਿਹੜੇ ਲੋਕ ਆ, ਜਿਹੜੇ ਉਹਨਾਂ ਦੇ ਆਸੇ-ਪਾਸੇ ਵਾਲੇ ਲੋਕ ਆ, ਉਹਨਾਂ ਨੂੰ ਵੀ ਇਸ ਗੱਲ ਦਾ ਬਹੁਤ ਜ਼ਿਆਦਾ ਦੁੱਖ ਆ ਕਿ ਜਿਹੜੇ ਬੱਚੇ ਆ ਉਹ ਆਪਣੇ ਸਹੀ ਰਸਤੇ ਵਿੱਚ ਆਣ।
ਬਿਲਕੁਲ ਬਿਲਕੁਲ, ਕਹਿ ਰਹੇ ਨੇ ਕਿ ਚਾਰ ਘਰ ਛੱਡ ਦੋ ਤੇ ਪੰਜਵੇਂ ਘਰ ਦੇ ਵਿੱਚ ਨਸ਼ਾ। ਅਜਿਹੇ ਦੇ ਵਿੱਚ ਸਾਡੀ ਨੌਜਵਾਨੀ ਜਾ ਕਿੱਧਰ ਰਹੀ ਹੈ? ਅਸੀਂ ਕਿੱਦਾਂ ਜਿਹੜੀ ਏ ਹਾਲਾਤ ਬਦਲਾਂਗੇ, ਹਾਲਤ ਬਦਲਾਂਗੇ, ਜਦ ਨਸ਼ਾ ਹੀ ਜਿਹੜਾ ਆ ਚੌਥੇ ਘਰ ਦੇ ਵਿੱਚ ਵੜ ਗਿਆ? ਸੋ ਸਵਾਲ ਕਰ ਲੈਂਦੇ ਆ, ਸਰ, ਹੱਲ ਕੀ ਨਿਕਲੂਗਾ? ਨਸ਼ੇ ਦਾ ਹੱਲ ਕੀ ਨਿਕਲੂਗਾ? ਨੌਜਵਾਨ ਜਿਹੜਾ ਆ ਅੱਧਾ ਤੇ ਮਾਈਗ੍ਰੇਟ ਹੋ ਗਿਆ, ਵਿਦੇਸ਼ਾਂ 'ਚ ਚਲਾ ਗਿਆ, ਬਾਕੀ ਬਚਿਆ ਨਸ਼ੇ 'ਚ ਵੜ ਗਿਆ। ਹੱਲ ਕਿੱਦਾਂ ਕੱਢੋਗੇ?
ਹੱਲ ਜੀ ਲੋਕਾਂ ਦੇ ਨਾਲ ਹੀ ਕੱਢਿਆ ਜਾ ਸਕਦਾ, ਮੇਰੇ ਇਕੱਲੇ ਨਾਲ ਨਹੀਂ ਕੱਢਿਆ ਜਾ ਸਕਦਾ। ਅਸੀਂ ਕੋਰ ਕਮੇਟੀਆਂ ਬਣਾਵਾਂਗੇ ਇਹਦੇ ਲੈ ਕੇ, ਹਰੇਕ ਗਲੀ 'ਚ ਦੋ ਮੋਹਤਬਰ ਬੰਦੇ ਚੱਕਾਂਗੇ। ਅਗਰ ਦੇਖੋ ਪੁਲਿਸ ਨਹੀਂ ਇਹਦੇ ਤੇ ਕਾਰਵਾਈ ਕਰਦੀ, ਭਾਵੇਂ ਸਾਨੂੰ ਧਰਨੇ ਤੱਕ ਲਾਣਾ ਪਵੇ, ਉਹ ਵੀ ਮੈਂ ਤਾਂ ਹੈ ਹੀ ਸੇਵਾ ਦਲ ਦਾ ਜ਼ਿਲ੍ਹਾ ਪ੍ਰਧਾਨ ਆ, ਮੈਂ ਲੋਕਾਂ ਦੀ ਸੇਵਾ ਕਰਨ ਵਾਸਤੇ ਹੀ ਆ ਰਿਹਾ ਜੀ, ਮੇਰਾ ਹੋਰ ਮਕਸਦ ਨਹੀਂ ਹੈਗਾ। ਮੈਂ ਤੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ, ਐਜੂਕੇਟਡ ਪਰਸਨ ਨੂੰ ਇੱਕ ਵਾਰੀ ਮੌਕਾ ਦਿਓ। ਮੈਂ ਮੁਹੱਲੇ ਦੀ ਨੁਹਾਰ ਬਦਲਾਂਗੇ ਔਰ ਬਦਲ ਕੇ ਦਿਖਾਵਾਂਗੇ, ਜੋ ਕਿਹਾ ਉਹ ਕਰਕੇ ਦਿਖਾਵਾਂਗੇ।
ਜੋ ਕਿਹਾ ਉਹ ਕਰਕੇ ਦਿਖਾਵਾਂਗੇ। 35 ਨੰਬਰ ਵਾਰਡ ਦੇ ਵਿੱਚ ਲਗਾਤਾਰ ਜਿਹੜਾ ਡੋਰ ਪ੍ਰਚਾਰ ਕਰ ਰਹੇ ਨੇ, ਗਲੀ ਤੋਂ ਗਲੀ ਜਿਹੜਾ ਹੈ ਜਾ ਰਹੇ ਨੇ, ਲੋਕਾਂ ਨੂੰ ਅਪੀਲ ਕਰ ਰਹੇ ਨੇ, ਜੇ ਇਲਾਕੇ ਦੀ ਨੁਹਾਰ ਬਦਲਣੀ ਆ ਤੇ ਕਿਤੇ ਨਾ ਕਿਤੇ ਜਿਹੜੇ ਸੂਝਵਾਨ ਜਿਹੜੇ ਨੇ ਨੇਤਾ, ਉਹਨਾਂ ਨੂੰ ਅੱਗੇ ਲੈ ਕੇ ਆਉਣਾ ਪਏਗਾ। ਉਹਨਾਂ ਵਿਅਕਤੀਆਂ ਨੂੰ ਵੋਟ ਪਾਣੀ ਪਏਗੀ ਜਿਹੜੇ ਜ਼ਿੰਮੇਵਾਰ ਨੇ ਸਾਡੀ ਜਵਾਨੀ ਵਾਸਤੇ, ਜਿਹੜੇ ਚਾਹੁੰਦੇ ਨੇ ਕਿ ਬਦਲਾਵ ਹੋਵੇ, ਜਿਹੜੇ ਚਾਹੁੰਦੇ ਨੇ ਕਿ ਇਲਾਕੇ ਦੀ ਨੁਹਾਰ ਬਦਲੀ ਜਾਵੇ, ਜਿਹੜੇ ਚਾਹੁੰਦੇ ਨੇ ਕਿ ਨਸ਼ਾ ਖਤਮ ਹੋਵੇ। ਸੋ ਅਜਿਹੇ ਦੇ ਵਿੱਚ ਜਿਹੜਾ ਲਗਾਤਾਰ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਤਸਵੀਰਾਂ 'ਚ ਵੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਆ ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਆ 35 ਨੰਬਰ ਵਾਰਡ ਤੋਂ। ਔਰ ਤੁਸੀਂ ਜਿਹੜਾ ਆ ਦੇਖ ਸਕਦੇ ਹੋ ਕਿ ਹਰ ਘਰ ਦੇ ਵਿੱਚ ਪਹੁੰਚ ਰਹੇ ਨੇ, ਹਰ ਜਗ੍ਹਾ ਤੇ ਪਹੁੰਚ ਰਹੇ ਨੇ ਔਰ ਪਹੁੰਚ ਕੇ ਇੱਕੋ ਹੀ ਅਪੀਲ ਹੈ ਕਿ ਜਦੋਂ ਆਪਣੀ ਵੋਟ ਦਾ, ਆਪਣੇ ਮਤ ਦਾ ਇਸਤੇਮਾਲ ਕਰਨਾ ਆ, ਸੋਚ ਸਮਝ ਕੇ ਕਰੋ। ਔਰ ਤੁਸੀਂ ਵੇਖ ਸਕਦੇ ਹੋ ਕਿ ਹਰ ਇੱਕ ਵਿਅਕਤੀ ਦੇ ਨਾਲ ਜਾ ਕੇ ਹੱਥ ਪੰਜਾ ਜਿਹੜਾ ਆ ਮਿਲਾਇਆ ਜਾ ਰਿਹਾ ਆ। ਔਰ ਚੋਣ ਨਿਸ਼ਾਨ ਦੀ ਵੀ ਗੱਲ ਕਰ ਲਈਏ ਤੇ ਹੱਥ ਪੰਜਾ ਹੀ ਇਹਨਾਂ ਦਾ ਚੁਣਾਵ ਜਿਹੜਾ ਆ ਉਹਦਾ ਨਿਸ਼ਾਨ ਹੈ। ਔਰ ਹਰ ਇੱਕ ਦੇ ਨਾਲ ਜਿਹੜਾ ਗੱਲਬਾਤ ਕੀਤੀ ਜਾ ਰਹੀ ਹੈ, ਹਾਲ ਚਾਲ ਪੁੱਛਿਆ ਜਾ ਰਿਹਾ ਆ। ਔਰ ਜਾਂਦੇ ਜਾਂਦੇ ਆਖਰੀ ਗੱਲ, ਆਖਰੀ ਅਪੀਲ ਪੁੱਛ ਲੈਂਦੇ ਆ, ਕੀ ਅਪੀਲ ਕਰੋਗੇ ਜਨਤਾ ਨੂੰ ਜੀ?
ਮੈਂ ਜਨਤਾ ਨੂੰ ਇਹੀ ਅਪੀਲ ਕਰੂੰਗਾ ਜੀ, ਕਿਤੇ ਫੇਰ ਨਾ ਉਹੋ ਜਿਹਾ ਕੰਮ ਕਰ ਬੈਠੇ ਹੋ, ਕਿਉਂਕਿ ਹੁਣ ਆਪ ਦੀ ਸਰਕਾਰ 2 ਸਾਲ ਦੀ ਰਹਿ ਗਈ ਹੈ। ਆਉਣ ਵਾਲਾ ਵਕਤ ਜਿਹੜਾ ਕਾਂਗਰਸ ਪਾਰਟੀ ਦਾ ਹੈ ਤੇ ਕਾਂਗਰਸ ਦਾ ਹੀ ਸੀਐਮ ਬਣਨਾ। ਫਿਰ ਕਿਤੇ 3 ਸਾਲ ਨਾ ਉਡੀਕਦੇ ਰਹਿ ਜਿਓ ਕਿ ਅਸੀਂ ਆਪਣੇ ਕੌਂਸਲਰਾਂ ਤੋਂ ਕੀ ਕੰਮ ਕਰਵਾਈਏ।
ਜੀ, ਕੀ ਕਹੋਗੇ ਜੀ?
ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਕਾਂਗਰਸ ਪਾਰਟੀ ਨੂੰ ਮੌਕਾ ਦਿਓ, ਸਾਨੂੰ ਮੌਕਾ ਦਿਓ, ਤਾਂ ਕਿ ਅਸੀਂ ਤੁਹਾਨੂੰ ਕੰਮ ਕਰਕੇ ਦਿਖਾਈਏ। ਤੁਸੀਂ ਵੋਟ ਕਰੋਗੇ, ਸਪੋਰਟ ਕਰੋਗੇ, ਤਦ ਹੀ ਅਸੀਂ ਸਭ ਕੁਝ ਕਰ ਸਕਦੇ ਹਾਂ।
ਸੋ ਚਾਹਤ ਉਹ ਹੀ ਆ ਵੀ ਨਵੇਂ ਚਿਹਰੇ ਲੈ ਕੇ ਆਓ, ਵਧੀਆ ਚਿਹਰੇ ਲੈ ਕੇ ਆਓ। ਔਰ 35 ਨੰਬਰ ਵਾਰਡ 'ਚ ਨਾਰੇ ਲੱਗੇ, ਨਾਰੇ ਜਿਹੜੇ ਨੇ ਲਗਾਏ ਜਾ ਰਹੇ ਨੇ, ਆਮ ਤੇ ਖਾਸ ਵਿਅਕਤੀ ਜਿਹੜਾ ਨਾਲ ਚੱਲ ਰਿਹਾ ਹੈ ਔਰ ਚੋਣ ਪ੍ਰਚਾਰ ਜਿਹੜਾ ਲਗਾਤਾਰ ਹੋ ਰਿਹਾ ਆ। ਔਰ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋਸ਼ ਹੈ ਔਰ
ਕਾਂਗਰਸ ਸੇਵਾ ਦਲ ਜਿੰਦਾਬਾਦ।